ਸਵੇਰ ਸਵੇਰ ਦੀ ਚਾਹ ਤੁਸੀਂ ਵੀ ਪੀਓ, ਅਸੀਂ ਵੀ ਪੀਂਦੇ ਹਾਂ। ਹੈਲੋ, ਸਤਿ ਸ੍ਰੀ ਅਕਾਲ, ਕਿਵੇਂ ਹੋ ਜੀ ਮੇਰੀ YouTube family? Hello ਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ ਜੀ ਮੇਰੀ YouTube family? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਕੋਟਨ ਦੇ ਸੂਟ। ਇਹ ਸਟਿਚਿੰਗ ਵਾਲੇ ਆਏ ਹੋਏ ਨੇ ਕੱਪੜੇ ਆਪਾਂ ਕੋਲ। ਆਪਾਂ ਕੱਪੜੇ ਸੇਲ ਨਹੀਂ ਕਰਦੇ ਹੈਗੇ। ਪਹਿਲਾਂ ਆਪਾਂ ਕੱਪੜੇ ਸੇਲ ਕਰਦੇ ਸੀਗੇ, ਹੁਣ ਆਪਾਂ ਕੱਪੜੇ ਨਹੀਂ ਸੇਲ ਕਰਦੇ, ਠੀਕ ਹੈ ਜੀ। ਤਾਂ ਇਹ ਦੇਖੋ, ਇਹ ਸਲਵਾਰ ਹੈ ਜਿਹੜੀ ਹੁਣ ਚੱਲ ਰਹੀ ਹੈ, ਕਢਾਈਆਂ ਵਾਲੀਆਂ ਸਲਵਾਰਾਂ ਤੇ ਸਾਫ਼ ਕਮੀਜ਼, ਠੀਕ ਹੈ ਜੀ। ਇਹ ਹੈਗੀ ਹੈ ਸਲਵਾਰ। ਇਹ ਹੈਗੀ ਇਹਦੇ ਨਾਲ ਸ਼ਰਟ। ਇਹ ਵੀ ਕਲਰ ਬਹੁਤ ਪਿਆਰਾ। ਇਹ ਸ਼ਰਟ ਇਸ ਸਲਵਾਰ ਨਾਲ। ਇਹ ਕੱਪੜਾ ਇੰਨਾ ਮੁਲਾਇਮ ਹੈ, ਇੰਨਾ ਕੂਲਾ, ਬਹੁਤ ਵਧੀਆ। ਦੇਖੋ ਜੀ, ਇਹ ਹੋ ਗਿਆ ਜੀ ਆਪਣਾ ਪਹਿਲਾ ਸੂਟ। ਪਹਿਲਾਂ ਜਿਹੜੀ ਆਪਾਂ ਸੂਟ ਸਟਿਚਿੰਗ ਕਰ ਚੁੱਕੇ ਆ, ਉਹ ਆਪਾਂ ਨੇ ਦਿਖਾਏ ਨਹੀਂਗੇ। ਉਹ ਵੀ ਵੈਸੇ ਵੀਡੀਓ ਸਟਿਚਿੰਗ ਕੀਤਿਆਂ ਦੀ ਹੈਗੀ, ਪਰ ਉਦਾਂ ਨਹੀਂ। ਇਹ ਵਾਲੀ ਸ਼ਰਟ ਹੈ, ਇਹ ਵਾਲੀ ਸ਼ਰਟ ਹੈ। ਇਹ ਵੀ ਕਲਰ ਬਹੁਤ ਪਿਆਰਾ, ਇਦਾਂ ਆਏਗਾ। ਤੇ ਇਹ ਵਾਲਾ ਆਪਾਂ ਨੇ ਬਣਾਉਣਾ ਇਹਦੇ ਨਾਲ ਪਲਾਜੋ, ਠੀਕ ਹੈ ਜੀ। ਇਹ 'ਚ ਵੀ ਰੰਗ ਬਹੁਤ ਸਾਫ਼ ਲੱਗਦਾ, ਵੈਸੇ ਵੀ ਕਲਰ ਬਹੁਤ ਪਿਆਰਾ। ਤੇ ਫਿਰ ਆਪਣਾ ਆ ਗਿਆ ਇਹ ਵਾਲਾ।
ਇਹ ਵੀ ਫਿਰੋਜ਼ੀ ਕਲਰ, ਇਹ ਵੀ ਕੋਟਨ ਹੈ, ਬਹੁਤ ਮਤਲਬ ਵਧੀਆ ਕੱਪੜਾ ਹੈ। ਤੇ ਬਸ ਹਲਕੇ ਹਲਕੇ ਕੱਪੜੇ ਲਓ, ਹਲਕੇ ਹਲਕੇ ਪੈਸੇ ਲਾਓ, ਬਾਹਲੇ ਪੈਸੇ ਨਾ ਲਾਓ। ਗਰਮੀਆਂ 'ਚ ਦੋ ਮਹੀਨੇ ਗਰਮੀ 'ਚ ਸੂਟ ਪਾਓ ਤੇ ਫਿਰ ਆਪਾਂ ਨਾ ਉਹ ਕਰ ਦਿਓ। ਤੇ ਬਾਹਲੇ ਮਹਿੰਗੇ ਕੱਪੜੇ ਲੈ ਕੇ ਵੀ ਕੀ ਕਰਨੇ ਹੈ ਨਾ। ਤੇ ਜੇ ਆਪਾਂ ਨੇ ਪੰਦਰਾਂ ਸੌ ਦਾ ਸੂਟ ਇੱਕ ਲੈ ਲਿਆ ਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੂੰ ਦੋ ਵਾਰ ਪਾ ਕੇ ਕਹਿਤਾ ਵੀ ਹੁਣ ਆਪਣੇ ਉਹ ਵੀ ਉਹ ਵੀ ਆਪਣੇ ਕੋਲ ਫੋਟੋ ਪਈ, ਉਹ ਵੀ ਪਈ ਹੈ ਨਾ, ਇੰਨਾ ਪੈਂਦਾ ਵੀ ਨਹੀਂ ਘਰ ਪਾਉਣ ਨੂੰ ਫਿਰ ਹੋ ਜਾਂਦਾ। ਤਾਂ ਇਸ ਕਰਕੇ ਹਲਕੇ ਹਲਕੇ ਸੇ ਲੈ ਲਓ, ਮਤਲਬ ਬਾਹਲੇ ਮਹਿੰਗੇ ਨਹੀਂ, ਪੰਜ ਸੌ ਤੇ ਪੰਜ ਸੱਤ ਸੌ ਦਾ ਸੂਟ ਮਤਲਬ ਵਧੀਆ ਹੋ ਜਾਂਦਾ। ਤਾਂ ਦੋ ਚਾਰ ਵਾਰ ਆਉਣ ਜਾਣ ਨੂੰ ਪਾਓ ਤੇ ਫਿਰ ਘਰ ਲਾ ਲਓ, ਗਰਮੀ ਗਰਮੀ ਮੌਜ ਕਰੋ। ਤੇ ਕਲਰ ਬੜੇ ਪਿਆਰੇ ਨੇ, ਤੁਸੀਂ ਵੀ ਲਿਆਓ ਸੋਹਣੇ ਸੋਹਣੇ ਸੂਟ ਤੇ ਸਮਾਓ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜਾ ਸੂਟ ਇਹ 'ਚ ਜ਼ਿਆਦਾ ਵਧੀਆ ਲੱਗਿਆ। ਤੇ ਬਾਕੀ ਆਪਣੇ ਕੋਲ ਹੋਰ ਵੀ ਪਏ ਨੇ ਕੱਪੜੇ, ਉਹਨਾਂ ਦੀ ਵੀਡੀਓ ਵੀ ਆਪਾਂ ਵਿੱਚ ਅਟੈਚ ਕਰਾਂਗੇ। ਤੇ ਜਿਹੜੇ ਆਪਣੇ ਕੋਲ ਪਹਿਲਾਂ ਕੱਪੜੇ ਸਿਲਾਈ ਕੀਤੇ ਨੇ ਇਦਾਂ ਦੇ ਸੇਮ, ਉਹਨਾਂ ਦੀ ਵੀਡੀਓ ਵੀ ਆਪਾਂ ਵਿੱਚ ਅਟੈਚ ਕਰਾਂਗੇ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਕਿਹੜਾ ਸੂਟ ਤੁਹਾਨੂੰ ਪਸੰਦ ਆਇਆ। ਤੇ ਹੋਰ ਸਾਡੇ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬਰ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ।
ਲਾਈਟ ਬੰਦ ਕਰੀ। ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਜੀ ਮੇਰੀ YouTube family? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਆਪਣਾ ਨਵੀਂ ਸਵੇਰ ਦੇ ਨਾਲ ਨਵਾਂ ਬਲੌਗ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਸੂਟਾਂ ਦੀ ਕਟਿੰਗ। ਵੈਸੇ ਕਾਫੀ ਸੂਟਾਂ ਦੀ ਕਟਿੰਗ ਆਪਾਂ ਨੇ ਪਹਿਲਾਂ ਕਰ ਲਈ ਤੇ ਹੁਣ ਥੋੜ੍ਹੇ ਬਹੁਤ ਰਹਿ ਗਏ, ਤਾਂ ਉਹਨਾਂ ਦੀ ਵੀ ਆਪਾਂ ਕਟਿੰਗ ਕਰ ਲੈਣੀ, ਠੀਕ ਹੈ ਜੀ। ਪਹਿਲਾਂ ਆ ਵਰਦੀ ਬਣਾਈ ਸੀਗੀ ਤੇ ਇਹ ਬਣਾਈ ਆਪਾਂ ਨੇ ਬੰਦ ਗਲੇ ਵਾਲੀ। ਹਾਂ, ਬਟਨ ਲੱਗ ਜਾਣਗੇ ਇਹਨੂੰ, ਚਾਰ ਬਟਨ ਲੱਗਣਗੇ, ਠੀਕ ਹੈ ਜੀ। ਇਹ ਵਰਦੀ ਹੈਗੀ ਕਿਸੇ ਹਸਪੀਟਲ ਦੀ ਕੁੜੀ ਦੀ, ਮਤਲਬ ਉਹ ਤੇ ਜੋਬ ਕਰਦੇ ਨੇ, ਉਹਨਾਂ ਦੀ ਵਰਦੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਨਿਸ਼ਾਨੀਆਂ ਤਾਂ ਲਾ ਲਈਆਂ ਨੇ, ਹੁਣ ਬਸ ਆਪਣੇ ਕੈਂਚੀ ਉਹ ਫੇਰਨੀ ਹੈ। ਕੱਟ ਦੇਂਗੇ ਆਪਣੀ ਮੂਲ ਰਚਨਾ, ਕੱਟ ਦੇਂਗੇ, ਭਵ ਜਲ ਕਰ ਦਿਓ ਪਾਰ। ਸਤ ਪਿਤਾ ਜੀ ਬੇਨਤੀ ਸਭ ਦਾ ਉਧਾਰ, ਪੁਰਖ ਜੀ ਬੇਨਤੀ ਸਭ ਦਾ।
ਸ਼ਨਾਖਤ ਦੇਂਗੇ ਆਪਣੀ, ਮੂਲ ਸ਼ਨਾਖਤ ਦੇਂਗੇ ਆਪਣੀ, ਭਵ ਜਲ ਕਰ ਪਾਰ। ਸਤ ਪਿਤਾ ਜੀ ਦੀ ਸਭ ਉਧਾਰ। ਹੋਵੇ ਸਾਨੂੰ ਰੋਲਦਿਆਂ ਨੂੰ, ਵਿੱਚ ਭਵ ਜਲ ਗੋਤੇ ਖਾਂਦੇ ਆਂ। ਮਾਇਆ ਲੁੱਟ ਜਾਂਦੀ, ਫਿਰ ਮਰਦੇ ਤੇ ਜੰਮ ਜਾਂਦੇ ਆਂ। ਮੋਹਣੀ ਮਾਇਆ ਲੁੱਟ ਜਾਂਦੀ, ਫਿਰ ਤੇ ਜੰਮ ਜਾਂਦੇ ਆਂ। ਮੈਨੂੰ ਆਦਤ ਥੋੜ੍ਹੀ ਜਿਹੀ ਗੱਲਾਂ ਗੁੱਲਾਂ ਤਾਂ ਮੈਨੂੰ ਘੱਟ ਆਉਂਦੀਆਂ ਨੇ, ਪਰ ਜਾਣੀ ਗੁਰਬਾਣੀ ਲਾ ਕੇ ਕੰਮ ਕਰਨ ਦੀ ਆਦਤ ਹੈ। ਜੇ ਕੱਪੜੇ ਕੱਟਣੇ ਤਾਂ ਵੀ ਗੁਰਬਾਣੀ ਹੋਣੀ ਲੱਗੀ ਹੋਣੀ ਚਾਹੀਦੀ ਹੈ, ਜੇ ਭਾਂਡੇ ਭੁੰਡੇ ਮਾਂਜਦੇ ਹਾਂ ਤਾਂ ਵੀ ਗੁਰਬਾਣੀ ਲੱਗੀ ਹੋਣੀ ਚਾਹੀਦੀ ਹੈ, ਜੇ ਰੋਟੀ ਬਣਾਉਂਦੇ ਹਾਂ ਤਾਂ ਵੀ ਗੁਰਬਾਣੀ ਲੱਗੀ ਹੋਣੀ ਚਾਹੀਦੀ ਹੈ ਨਾ। ਅਤੇ ਇਸ ਕਰਕੇ ਮੈਨੂੰ ਉਦੋਂ ਉਸ ਟਾਈਮ ਗੱਲਾਂ ਘੱਟ ਆਉਂਦੀਆਂ ਨੇ, ਫਿਰ ਥੋੜ੍ਹਾ ਬਹੁਤਾ ਜਿਹਾ ਜਾਣੀ ਕਹਿ ਦਈਦਾ ਵੀ ਚਲੋ ਹੈ ਨਾ, ਥੋੜ੍ਹੀ ਬਹੁਤੀ ਗੱਲ ਕਰ ਦਿੰਦੇ ਹਾਂ। ਬਾਕੀ ਮੈਨੂੰ ਨਹੀਂ ਪਤਾ ਵੀ ਤੁਸੀਂ ਇਹਨੂੰ ਵਧੀਆ ਸਮਝੋ ਨਾ ਸਮਝੋ, ਪਰ ਮੈਨੂੰ ਆਦਤ ਹੈ ਗੁਰਬਾਣੀ ਲਾ ਕੇ ਹਰੇਕ ਕੰਮ ਕਰਨਾ। ਅਤੇ ਹੋਰ ਸੁਣਾਓ, ਸਾਰੇ ਠੀਕ ਠਾਕ ਹੋ, ਵਧੀਆ ਹੋ? ਅਤੇ ਬਾਕੀ ਜਿਹੜੇ ਪਹਿਲਾਂ ਆਪਾਂ ਨੇ ਕੱਪੜੇ ਸਾਰੇ ਦਿਖਾਏ ਸੀ ਤੁਹਾਨੂੰ, ਕਟਿੰਗ ਕੀਤੇ ਸੀ, ਉਹ ਸਾਰਿਆਂ ਦੀ ਵੀਡੀਓ ਇਹ ਵੀ ਵਿੱਚ ਵਿੱਚ ਅਟੈਚ ਹੋਏਗੀ, ਤਾਂ ਸਾਰੀ ਇਕੱਠੀ ਹੋਏਗੀ। ਅਤੇ ਇੱਕ ਵੀਡੀਓ ਮੇਰੇ ਕੋਲ ਬਹੁਤ ਸੋਹਣੀ ਸੀਗੀ ਪਈ, ਉਹ ਮੇਰੇ ਕੋਲ ਡਿਲੀਟ ਹੋ ਗਈ। ਉਹਦੇ ਵਿੱਚ ਵੀ ਕੱਪੜੇ ਬਹੁਤ ਸੋਹਣੇ ਕੋਟਨ ਦੇ ਮਤਲਬ ਕੱਪੜੇ ਆਏ ਹੋਏ ਸੀਗੇ। ਅਤੇ ਫਿਰ ਆਪਾਂ ਬਾਕੀ ਦੇਖਦੇ ਹਾਂ ਸਾਰਾ, ਠੀਕ ਹੈ ਜੀ। ਅਤੇ ਤੁਹਾਡਾ ਪਿਆਰ ਬਣਿਆ ਰਹੇ, ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ। ਅਤੇ ਜੇ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ, ਸਬਸਕ੍ਰਾਈਬਰ ਕਰ ਦਿਓ ਜੀ। ਅਤੇ ਬਾਕੀ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਹੋਰ ਆਪਾਂ ਕੀ ਬਣਾਉਣਾ, ਕੀ ਕਰਨਾ, ਠੀਕ ਹੈ ਜੀ।